ਕੈਨੇਡਾ ਤੋਂ ਬਹੁਤ ਜ਼ਿਆਦਾ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜੀ। ਪੰਜ ਪੰਜ ਸਾਲ ਦੇ ਕੈਨੇਡਾ ਦੇ ਸਟੂਡੈਂਟ ਵੀਜ਼ੇ ਲੱਗੇ ਹੋਏ ਸੀ ਚਾਰ ਪੰਜਾਬੀ ਮੁੰਡੇ ਕੁੜੀਆਂ ਤੇ, ਜਿਨ੍ਹਾਂ ਦੀ ਉਮਰ ਉੱਨੀ ਸਾਲ ਤੋਂ ਲੈ ਕੇ ਇੱਕੀ ਸਾਲ ਸੀ। ਬਹੁਤ ਛੋਟੀ ਉਮਰ ਦੇ ਵਿੱਚ ਮਾਪਿਆਂ ਨੇ ਉਹਨਾਂ ਨੂੰ ਕੈਨੇਡਾ ਪੜ੍ਹਾਈ ਕਰਨ ਦੇ ਲਈ ਭੇਜਿਆ, ਪਰ ਉੱਥੇ ਜਾ ਕੇ ਉਹਨਾਂ ਨੇ ਬਹੁਤ ਜ਼ਿਆਦਾ ਇਹੋ ਜਿਹੇ ਕੰਮ ਕੀਤੇ ਜਿਸ ਦੀ ਵਜ੍ਹਾ ਨਾਲ ਉਹਨਾਂ ਦੇ ਪੱਚੀ ਕੇਸ ਪਏ ਆ। ਪੱਚੀ ਕੇਸਾਂ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਗੌਰਮੈਂਟ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇੱਕ ਪਾਸੇ ਤਾਂ ਆਪਾਂ ਡਿਮਾਂਡ ਕਰਦੇ ਹਾਂ ਉਹਨਾਂ ਭੈਣ ਭਰਾਵਾਂ ਦੀ ਜਿਹੜੇ ਕੈਨੇਡਾ ਦੇ ਵਿੱਚ ਇਹਨਾਂ ਦੇ ਮਰਡਰ ਹੋ ਰਹੇ ਆ ਜਾਂ ਜਿਨ੍ਹਾਂ ਦੇ ਨਾਲ ਮਿਸ ਹੈਪਨਿੰਗ ਹੋ ਰਹੀ ਹੈ, ਜਾਣਬੁੱਝ ਕੇ ਉਧਰਲੀ ਸਰਕਾਰ ਕਰਦੀ ਹੈ ਜਾਂ ਉਧਰਲੇ ਗੋਰੇ ਕਰਦੇ ਆ, ਉਹਨਾਂ ਦੀ ਮੰਗ ਕਰਦੇ ਆ ਇਨਸਾਫ ਦੀ। ਪਰ ਦੂਜੇ ਪਾਸੇ ਆਪਣੀ ਹੀ ਪੰਜਾਬੀ ਕਮਿਊਨਿਟੀ ਵਾਲੇ ਐਵੇਂ ਦਾ ਕੰਮ ਕਿਉਂ ਕਰਦੇ ਆ? ਅੱਜ ਤੱਕ ਇਹੀ ਨਹੀਂ ਸਮਝ ਆਇਆ ਕਿ ਪੰਜਾਬੀ ਇੰਨੇ ਕੁ ਜ਼ਿਆਦਾ ਖਤਮ ਹੋ ਚੁੱਕੇ ਆ। ਗੁਰੂ ਦੀ ਕੌਮ ਆ ਆਪਾਂ ਤੇ ਆਪਾਂ ਕਦੇ ਹਾਰ ਨਹੀਂ ਮੰਨੀ, ਆਪਾਂ ਮਿਹਨਤ ਕਰਨਾ ਆਪਣਾ ਫਰਜ਼ ਆ, ਪਰ ਮਾਪੇ ਇਹਨਾਂ ਦੇ ਇਹਨਾਂ ਨੂੰ ਕੀ ਸਮਝਾ ਕੇ ਕੈਨੇਡਾ ਭੇਜਦੇ ਆ? ਦੇਖ ਸਕਦੇ ਹੋ ਸਕਰੀਨ ਦੇ ਉੱਤੇ ਇਹ ਕੀ ਕਰ ਰਹੇ ਆ। ਕਾਰ ਦੇ ਸ਼ੀਸ਼ੇ ਤੋੜਦੇ ਆ। ਕਾਰ ਦੇ ਸ਼ੀਸ਼ੇ ਤੋੜਨ ਦੇ ਬਾਅਦ ਉਹਦੇ ਵਿੱਚ ਜਿੰਨਾ ਵੀ ਸਮਾਨ ਪਿਆ ਹੁੰਦਾ ਹੈ, ਇਹ ਸਾਰਾ ਦਾ ਸਾਰਾ ਸਮਾਨ ਲੈ ਕੇ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਆ। ਇਹਨਾਂ ਦਾ ਨਾਮ ਕੀ ਆ? ਇਹਨਾਂ ਦਾ ਨਾਮ ਹੈਗਾ ਗੁਰਕਰਕਾਰ ਸਿੰਘ, ਆਕਾਸ਼ਦੀਪ ਸਿੰਘ, ਕਰਨਵੀਰ ਪ੍ਰੀਤ ਸਿੰਘ, ਦਿਲਪ੍ਰੀਤ ਸਿੰਘ, ਜਿਨ੍ਹਾਂ ਦੀ ਉਮਰ ਉੱਨੀ ਸਾਲ, ਵੀਹ ਸਾਲ ਜਾਂ ਫਿਰ ਇੱਕੀ ਸਾਲ ਦੱਸੀ ਜਾ ਰਹੀ ਹੈ। ਪੱਚੀ ਵਹੀਕਲ ਇਹਨਾਂ ਨੇ ਤੋੜੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਸਮਾਨ ਕੱਢਿਆ ਗਿਆ ਤੇ ਉਹਨਾਂ ਪੱਚੀ ਗੋਰਿਆਂ ਦੁਆਰਾ ਇਹਨਾਂ ਦੇ ਉੱਤੇ ਕੇਸ ਦਰਜ ਕੀਤਾ ਗਿਆ ਹੈ। ਇਹ ਸਾਰਾ ਦਾ ਸਾਰਾ ਕੁਝ ਕਿੱਥੇ ਹੁੰਦਾ ਹੈ? ਬਰੈਂਪਟਨ ਦੇ ਵਿੱਚ। ਤੁਸੀਂ ਇੰਡੀਆ ਬੈਠੇ ਹੋ, ਪੇਰੈਂਟਸ ਨੂੰ ਖਾਸ ਕਰਕੇ ਕਹਿ ਰਿਹਾ, ਤੁਸੀਂ ਇੰਡੀਆ ਬੈਠੇ ਹੋ ਪਰ ਤੁਹਾਨੂੰ ਕੱਖ ਦਾ ਨਹੀਂ ਪਤਾ, ਤੁਹਾਨੂੰ ਕੁਝ ਵੀ ਨਹੀਂ ਪਤਾ ਤੁਹਾਡਾ ਬੱਚਾ ਉਧਰ ਕੀ ਕਰ ਰਿਹਾ, ਤੁਹਾਡੀ ਧੀ ਉਧਰ ਕੀ ਕਰ ਰਹੀ ਆ। ਸਾਰੇ ਦਾ ਸਾਰਾ ਇੱਕ ਗੇਮ ਤੁਹਾਡੇ ਨਾਲ ਖੇਡੀ ਜਾ ਰਹੀ ਹੈ। ਤੁਹਾਨੂੰ ਕਹਿ ਰਹੇ ਆ ਕਿ ਅਸੀਂ ਠੀਕ ਹਾਂ, ਅਸੀਂ ਕੰਮ ਤੇ ਜਾ ਰਹੇ ਹਾਂ, ਅਸੀਂ ਬਿਲਕੁਲ ਸਹੀ ਹਾਂ, ਸਾਨੂੰ ਇਹ ਹੋ ਰਿਹਾ, ਉਹ ਹੋ ਰਿਹਾ। ਤੁਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਹੋ, ਪਰ ਐਕਚੁਅਲ ਦੇ ਵਿੱਚ ਹੁੰਦਾ ਇਸ ਤੋਂ ਸਾਰਾ ਕੁਝ ਆਪੋਜ਼ਿਟ ਹੀ ਆ। ਜਿਨ੍ਹਾਂ ਦੀ ਉਮਰ ਤੁਸੀਂ ਖੁਦ ਦੇਖ ਲਓ, ਜਿਹੜੇ ਹਜੇ ਖੁੱਡ ਚੋਂ ਨਿਕਲੇ ਹੀ ਆ, ਜਿਨ੍ਹਾਂ ਦੀ ਉਮਰ ਸਿਰਫ ਉੱਨੀ, ਵੀਹ ਤੇ ਇੱਕੀ ਸਾਲ ਆ, ਤੇ ਉਹ ਕੈਨੇਡਾ ਦੇ ਵਿੱਚ ਇੰਨੀਆਂ ਵੱਡੀਆਂ ਹਰਕਤਾਂ ਕਰ ਰਿਹਾ। ਫਿਰ ਆਪਾਂ ਕਹਿੰਦੇ ਆ ਕਿ ਪੰਜਾਬੀਆਂ ਦੇ ਪਿੱਛੇ ਟਰੂਡੋ ਹੱਥ ਧੋ ਕੇ ਪੈ ਗਿਆ ਜੀ, ਪੰਜਾਬੀਆਂ ਦੇ ਲਈ ਪੀਆਰ ਬੰਦ, ਪੰਜਾਬੀਆਂ ਦੇ ਲਈ ਵੀਜ਼ਾ ਬੰਦ, ਪੰਜਾਬੀਆਂ ਦੇ ਲਈ ਵਰਕ ਪਰਮਿਟ ਬੰਦ। ਜੇ ਤੁਸੀਂ ਪੰਜਾਬੀ ਸਮਝਾ ਨਹੀਂ ਸਕਦੇ ਨਾਲ ਦੇ ਪੰਜਾਬੀਆਂ ਨੂੰ ਕਿ ਭਾਈ ਜੇ ਤੂੰ ਇਹ ਕੰਮ ਕਰੇਂਗਾ ਸਾਡਾ ਵੀ ਸਟੇਟਸ ਖਰਾਬ ਹੁੰਦਾ, ਤੇਰਾ ਵੀ ਖਰਾਬ ਹੁੰਦਾ ਹੈ। ਮਤਲਬ ਕਿ ਪ੍ਰੋਬਲਮ ਆਉਣ ਤੋਂ ਬਾਅਦ ਹੀ ਆਪਾਂ ਕੇਸ ਕਰਨਾ ਹੈ, ਪਹਿਲਾਂ ਹੀ ਇਹਨਾਂ ਤੇ ਕੇਸ ਕਰਕੇ ਇਹਨਾਂ ਨੂੰ ਅੰਦਰ ਕਰਾ ਕੇ ਜਾਂ ਡਿਪੋਰਟ ਕਰਾ ਕੇ ਇੰਡੀਆ ਭੇਜ ਦਿੱਤਾ ਜਾਵੇ।